ਜੋੜਾ ਘਰ 'ਚ ਜੋੜੇ ਜਮ੍ਹਾਂ ਕਰਾਉਣ ਚੱਲੇ ਆ। ਇਕੱਠੇ ਹੀ ਦੇ ਦਿਓ ਸਾਰੇ ਬੱਚੇ। ਓ ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ, ਵਾਹਿਗੁਰੂ।
ਚਲਾ ਜਾ।
ਵਾਹਿਗੁਰੂ ਜੀ, ਮੱਥਾ ਟੇਕ ਲਿਆ ਸੀ, ਇਸ਼ਨਾਨ ਕਰ ਲਿਆ ਤੇ ਮੱਥਾ ਵੀ ਟੇਕ ਲਿਆ ਤੇ ਧੁੰਦ ਦੇਖੋ ਜ਼ਿਆਦਾ ਵੱਧਦੀ ਜਾ ਰਹੀ ਹੈ। ਲੋ ਜੀ, ਅਸੀਂ ਖਾਣ ਆਏ ਹਾਂ ਕੁਲਚਾ। ਹੁਣ ਇਹ ਨਾ ਵਿੱਚ ਕਹਿ ਦਿਓ ਕਿ darbarsahib ਗਏ ਸੀ, ਲੰਗਰ ਨਹੀਂ ਛਕਿਆ ਤੇ ਕੁਲਚਾ ਖਾਣ ਆਏ। ਹੁਣ amritsar ਆਏ ਹਾਂ ਅਸੀਂ ਤੇ ਕੁਲਚਾ ਤਾਂ ਬਣਦਾ ਨਾ ਦਮਨ, ਹਨਾ?
ਜੇ amritsar ਆਏ ਆ, ਜੇ ਕੁਲਚਾ ਨਹੀਂ ਖਾਧਾ ਫਿਰ ਕੀ ਖਾਧਾ?
ਹਾਂ, ਉਹੀ ਹੈ ਨਾ, ਹੁਣ amritsar ਇੰਨੀ ਦੂਰੋਂ ਆਏ ਹਾਂ ਤਾਂ ਕੁਲਚਾ ਤਾਂ ਖਾਣਾ ਬਣਦਾ ਨਾ।
ਇਹ ਬਹੁਤ ਹੀ ਫੇਮਸ ਦੁਕਾਨ ਹੈ, ਇੱਥੇ ਆਏ ਆ, ਥੋੜਾ ਗਲੀਆਂ 'ਚ ਜਾ ਕੇ ਆ।
ਹਾਂ।
ਆਹ ਸਾਹਮਣੇ ਲੱਗਿਆ ਹੋਇਆ ਬੋਰਡ।
ਤੇ ਬਾਕੀ ਦੇਖਦੇ ਹਾਂ ਖਾ ਕੇ ਕਿਵੇਂ ਦਾ। ਠੰਡ ਇੰਨੀ ਹੋਈ ਪਈ ਨਾ ਹੁਣ, ਜਿਉਂ ਜਿਉਂ ਟਾਈਮ ਹੋਈ ਜਾ ਰਿਹਾ ਤਾਂ ਧੁੰਦ ਜ਼ਿਆਦਾ ਵੱਧ ਗਈ ਹੈ, ਬੜੀ ਧੁੰਦ ਪੈ ਨਹੀਂ, ਪਰ ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ।
ਬਸ ਆਪਾਂ ਚੱਲੇ ਘਰਾਂ ਨੂੰ।
ਗੁਰੂ ਸਾਹਿਬ ਦੇ ਦਰਸ਼ਨ ਹੋ ਗਏ, ਮੱਥਾ ਟੇਕਿਆ, ਬਹੁਤ ਵਧੀਆ, ਬੜਾ ਵਧੀਆ ਲੱਗਿਆ। ਹੁਣ ਅਸੀਂ ਅੱਗੇ ਲਈ ਰਵਾਨਾ ਹੋਵਾਂਗੇ।
ਸਾਰਾ ਕੁਝ ਈਜ਼ੀਲੀ ਕਰ ਰਹੇ ਆ ਨਾ, ਕੋਈ ਇੰਨਾ ਕਾਹਲੀ ਕਾਹਲੀ ਵੀ ਨਹੀਂ ਹੈਗੀ, ਨਹੀਂ ਤਾਂ ਸਾਨੂੰ ਕਾਹਲੀ ਕਾਹਲੀ ਬਹੁਤ ਰਹਿੰਦੀ ਹੈ।
ਆਰਾਮ ਨਾਲ ਸਾਰਾ ਕੁਝ ਹੋ ਗਿਆ। ਹੁਣ ਵੇਟ ਕਰ ਰਿਹਾ, ਸਾਡਾ ਕੁਲਚਾ ਆ ਰਿਹਾ, ਬਸ ਖਾਂਦੇ ਹਾਂ ਆਪਾਂ।
ਤੇ ਅੱਜ ਰਾਤ ਆਪਾਂ ਇੱਥੇ ਹੀ ਰਹਾਂਗੇ ਫਿਰ ਅਗੇਨ, ਤੇ ਕੱਲ ਆਪਾਂ ਤਿਆਰੀ ਕਰਾਂਗੇ ਵਾਪਸੀ ਜਾਣ ਦੀ।
ਆ ਰਿਹਾ ਬਸ। ਕਿਉਂ ਬਾਈ ਚਾਂਸ ਕਿਤੇ ਸਾਡਾ ਕੈਂਸਲ ਹੋ ਜਾਏ, ਤੁਸੀਂ ਕਹੇ ਕਿ ਜਾਣਾ ਸੀ, ਤੁਸੀਂ ਗਏ ਕਿਉਂ ਨਹੀਂ?
ਹਾਂ,
ਜਿਵੇਂ ਵੀ ਪਲਾਨ ਹੋਇਆ ਸਾਡਾ, ਨਾਲ ਦੀ ਨਾਲ ਦੱਸਦੇ ਜਾਵਾਂਗੇ ਤੁਹਾਨੂੰ।
ਟਾਈਮ ਦਾ ਸਰਦੀਆਂ ਕਰਕੇ ਨਾ ਟਾਈਮ ਦੀ ਬਹੁਤ ਸ਼ਾਰਟੇਜ ਹੈ। ਜਿਵੇਂ ਜਿਵੇਂ ਧੁੰਦ ਪੈਣ ਲੱਗ ਪੈਂਦੀ ਹੈ, 5 ਵਜੇ ਧੁੰਦ ਪੈਣ ਲੱਗ ਪੈਂਦੀ ਹੈ ਤਾਂ ਸ਼ਾਰਟੇਜ ਬਹੁਤ ਹੋ ਜਾਂਦੀ ਹੈ ਟਾਈਮ ਦੀ।
ਦਮਨ, ਖੋਲੋ ਲਿਮਕਾ। ਓ।
ਸਰਦੀ ਹੋ ਲਿਮਕਾ
ਲਓ ਜੀ, ਆਹ ਗੋਭੀ ਦਾ ਅਚਾਰ ਆਇਆ ਨਾਲ, ਨਾਲ ਹਰੀ ਮਿਰਚ ਦਾ ਅਚਾਰ, ਇੱਧਰ ਛੋਲੇ ਤੇ ਨਾਲ ਚਟਣੀ, ਤੇ ਇੱਧਰ ਸਾਡੇ ਹਜੇ ਉਹ ਆਉਣੇ ਨੇ ਕੁਲਚੇ।
ਕੁਲਚੇ। ਚੈੱਕ ਕਰਵਾ ਲਈਏ।
ਸਿਮਰਨ ਦੇ ਮੂੰਹ 'ਚ ਪਾਣੀ ਆ ਰਿਹਾ ਹੁਣ। ਸਿਮਰਨ ਵਿਚਾਰੀ ਦੇ ਨਾ ਐਸਿਡ ਬਹੁਤ ਬਣ ਗਿਆ। ਦਮਨ, ਇੰਨਾ ਅਚਾਰ?
ਨਹੀਂ, ਇੱਕ ਹੀ ਤਾਂ ਗੋਭੀ ਪਈ ਹੈ।
ਇਹ ਦੇਸੀ ਘਿਓ, ਵਾਓ। ਲਓ ਜੀ, ਪੈਟੀ ਕੁਲਚਾ ਆ ਗਿਆ ਦਮਨ ਤੇ ਅਵਤਾਰ ਦਾ, ਮੇਰਾ ਆਇਆ ਆਲੂ ਕੁਲਚਾ। ਉਹ ਗੋਲ ਜਿਹਾ ਵੀ ਸੀ ਇੱਕ, ਉਹ ਕਿਹੜਾ ਸੀ?
ਹੂੰ
ਇਹ ਕੰਮ ਖਰਾਬ ਹੋ ਜਾਏਗਾ। ਉਹ ਬੜਾ ਕਰੰਚੀ ਹੈ ਹਨਾ?
ਹੂੰ ਇਹ ਵੀ ਕਰੰਚੀ ਹੈ।
ਤੁਹਾਡਾ? ਚਲੋ ਟੇਸਟ ਕਰ ਲਾਂਗੇ ਆਪਾਂ ਉਹ ਵੀ ਤੇ ਆ ਵੀ।
ਦੇਸੀ ਘਿਓ।
ਖਾਓ, ਬਹੁਤ ਘੈਂਟ ਆ।
ਹੂੰ
ਤੇ ਨਾ ਹੋਰ ਮੰਗਵਾ ਲਓ ਛੋਟਾ ਵੀ ਖਾਲੀ ਹੈ।
ਉਹ ਬਹੁਤ ਘੈਂਟ ਆ ਜੀ।
ਕੁਲਚੇ ਖਾ ਕੇ ਆ ਗਏ ਸੀ ਅਸੀਂ ਤੇ ਅਸੀਂ ਬੜੀਆਂ ਪੁਰਾਣੀਆਂ ਪੁਰਾਣੀਆਂ ਗਲੀਆਂ 'ਚ ਘੁੰਮਦੇ ਪਏ ਆ, ਬੜਾ ਵਧੀਆ ਲੱਗ ਰਿਹਾ।
ਪੁਰਾਣੀ ਫੀਲਿੰਗ ਆਉਂਦੀ ਹੈ ਜੀ ਇੱਥੇ ਆ ਕੇ।
ਹਾਂ,
ਲਾਹੌਰ ਵੀ ਕੁਛ ਇਹੋ ਜਿਹਾ ਹੀ ਹੋਣਾ ਸ਼ਹਿਰ ਜਿਹਾ ਨਾ ਪਾਕਿਸਤਾਨ ਦਾ।
ਠੰਡ ਹੋ ਗਈ ਜ਼ਿਆਦਾ, ਧੁੰਦ ਪੈ ਗਈ ਬਹੁਤ ਜ਼ਿਆਦਾ ਹਨਾ। ਮੇਰੇ ਵਾਲ ਵੂਲ ਮਫਲਰ ਲੱਥ ਗਿਆ ਸਿਰ ਤੋਂ, ਠੰਡ ਲੱਗ ਗਈ। ਲਓ ਜੀ, ਆ ਗਏ ਆਪਾਂ ਪਾਰਕਿੰਗ 'ਚ, ਆਪਣੀ ਗੱਡੀ ਪਾਰਕ ਕੀਤੀ ਕਿੱਥੇ। ਹੁਣ ਚੱਲਦੇ ਆ ਪਿੰਡ ਨੂੰ ਵਾਪਸ। ਤੁਸੀਂ ਇੱਧਰ ਕਿੱਧਰ ਜਾਣਾ?
ਮੈਂ ਪਿੱਛੇ ਸਮਾਨ ਜਿਹਾ ਕੱਢਣਾ ਸੀਗਾ।
ਅੱਛਾ, ਆ ਵੀ ਡਿੱਗੀ ਤੇ ਰੱਖ ਦਿਓ।
ਚਲੋ ਠੀਕ ਹੈ। ਹਾਂ, ਫੜਾ ਦੇ।
ਫੜਾਵਾਂ? ਅੱਛਾ। ਲਓ ਜੀ, ਗੱਡੀ ਸਟਾਰਟ ਹੋ ਗਈ ਤੇ ਹੁਣ ਆਪਾਂ ਚੱਲਦੇ ਆਂ। ਜੈਕਾਰਾ ਲਾਓ ਫਿਰ। ਵਾਹ,
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਚਲੋ ਜੀ, ਜੀ ਪਾਰਕਿੰਗ ਚੋਂ ਬਾਹਰ ਨਿਕਲ ਗਏ ਆਪਾਂ।
ਐਗਜ਼ਿਟ ਇੱਧਰ ਹੀ ਹੈ।
ਐਗਜ਼ਿਟ ਕਿੱਧਰ ਹੈ?
ਦੇਖਦੇ ਹਾਂ, ਉੱਪਰ ਜਾਣਾ ਆਪਾਂ ਨੇ ਫਿਰ ਹੁਣ।
ਇਧਰੋਂ ਤਾਂ ਆਏ ਹਾਂ ਆਪਾਂ। ਗੱਡੀ ਤਾਂ ਐਵੇਂ ਪਹਾੜ ਤੇ ਚੜ ਗਈ ਹੈ।
ਵਾਹਿਗੁਰੂ।
ਅਵਤਾਰ ਵਾਸਤੇ ਬਹੁਤ ਕਮੈਂਟ ਆ ਰਹੇ ਨੇ ਕਿ ਪਰਨਾ ਬਹੁਤ ਸੋਹਣਾ ਲੱਗਦਾ। ਲਓ ਜੀ, ਪਾਰਕਿੰਗ ਚੋਂ ਬਾਹਰ ਨਿਕਲ ਗਏ ਆਪਾਂ ਤੇ ਹੁਣ ਚੱਲੇ ਆਂ ਘਰਾਂ ਨੂੰ ਵਾਪਸ।
Bye bye.
Amritsar bye bye. ਹੁਣ ਦੇਖੋ ਕਦੋਂ ਆਵਾਂਗੇ।
Bye bye Amritsar.
ਪ੍ਰਮਾਤਮਾ ਜਦੋਂ ਬੁਲਾਏਗਾ ਉਦੋਂ ਹੀ ਆਉਣਾ ਹਨਾ, ਉਦੋਂ ਹੀ ਆਉਣਾ।
ਉਦੋਂ ਹੀ ਆਉਣਾ, ਹਾਂ।
ਅਸੀਂ ਕਦੋਂ ਦੀ ਸਲਾਹ ਕਰਦੇ ਹਾਂ, ਪਰ ਦੇਖ ਲਓ ਅੱਜ ਟਾਈਮ ਕੱਢਿਆ ਸੀ ਤੇ ਉਹ ਪ੍ਰਮਾਤਮਾ ਨੇ ਟਾਈਮ ਕਢਾਇਆ ਸਾਡੇ ਕੋਲੋਂ, ਫੇਰ ਅਸੀਂ ਆਏ ਹਾਂ।
ਵਧੀਆ, ਸਭ ਕੁਝ ਦਰਸ਼ਨ ਦੀਦਾਰੇ ਸਾਰੇ ਵਧੀਆ ਹੋ ਗਏ ਨੇ।
ਹਾਂ, ਬਹੁਤ ਵਧੀਆ। ਫੂਲਾ ਸਿੰਘ ਜੀ ਸ਼ਹੀਦ ਦਾ ਗੁਰਦੁਆਰਾ ਸਾਹਿਬ। ਅੱਛਾ,
ਸ਼ਹੀਦਾਂ ਦੇ ਗੁਰਦੁਆਰੇ। ਇਹਨਾਂ ਤੇ ਬੱਸਾਂ ਬੁੱਸਾਂ ਚੱਲਦੀਆਂ ਨੀ ਹੁਣ ਇਹ?
ਬੱਸਾਂ ਚੱਲਦੀਆਂ ਨਾ ਪੁੱਤ।
ਬੰਦ ਹੋ ਗਈਆਂ ਲੱਗਦਾ। ਬੰਦ ਹੋ ਗਈਆਂ ਮੈਂ।
In 150 meters, turn left onto Maqbool.
ਲਓ ਜੀ, ਘਰ ਆ ਗਏ ਅਸੀਂ ਤੇ ਇੱਧਰ ਪਿਓ ਧੀ ਦਾ ਪਿਆਰ ਚੱਲ ਰਿਹਾ ਹੈ। ਕਹਿੰਦੀ ਮੇਰੇ ਪਾਪਾ ਬਹੁਤ ਸੋਹਣੇ ਲੱਗਦੇ ਪਰਨੇ ਨਾਲ।
ਹੋਰ ਪੱਗ ਸੋਹਣੀ ਕਰਦੇ ਨੇ।
ਬੰਨਿਆ ਕਰੋ ਭਾਈ, ਕੁੜੀ ਦਾ ਕਹਿਣਾ ਮੰਨਣਾ ਹੁਣ, ਚੰਗਾ।
Course, of course.
ਹਾਂ, ਇੱਧਰ ਸਾਡੇ ਭਾਜੀ ਆਏ ਨੇ, ਨਾਲ ਹੀ ਸਾਡਾ ਪਿੰਡ। ਮੈਂ ਪੇਕੇ ਪਹੁੰਚੀ ਹੋਈ ਹਾਂ, ਜਿਵੇਂ ਤੁਸੀਂ ਵਲੌਗਸ ਵਿੱਚ ਦੇਖ ਰਹੇ ਹੋ, ਤੇ ਨਾਲ ਹੀ ਪਿੰਡ ਇਹਨਾਂ ਦਾ ਸਾਗਰਪੁਰ। ਤੇ ਮੇਰੇ ਭੈਣ ਭਰਾ ਮੈਨੂੰ ਲੱਗਦਾ ਕਾਫੀ, ਤੇ ਇਹ ਸਾਨੂੰ ਸਪੈਸ਼ਲ ਮਿਲਣ ਆਏ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਕਰਤਾ ਜੇ ਆਹ ਵੀਡੀਓ ਤੁਹਾਡੇ ਕੋਲ ਲੇਟ ਪਹੁੰਚਦੀ ਫਿਰ ਤੁਸੀਂ ਫਿਰ ਮਿਸ ਹੋ ਜਾਣਾ ਸੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਤੇ ਤੁਸੀਂ ਫੋਨ ਵੀ ਕਰਦੇ ਰਹੇ ਲੱਗਿਆ।
ਬਹੁਤ ਸੋਹਣੀ ਗੱਲ ਹੈ, ਚਲੋ।
ਤੇ ਇਹਨੂੰ ਆਪਾਂ ਸਬਸਕ੍ਰਾਈਬਰ ਨਹੀਂ ਇਹਨਾਂ ਨੂੰ ਕਹਿ ਸਕਦੇ।
ਹਾਂਜੀ।
ਸਹੀ ਗੱਲ ਹੈ, ਸਹੀ ਗੱਲ ਹੈ। ਤੇ ਇਹਨਾਂ ਦੀਆਂ ਬੇਟੀਆਂ ਨੇ, ਇਹ ਕਿਹੜੀ ਕਲਾਸ 'ਚ?
ਇਹ ਮਹਿਕਦੀਪ ਆ, ਇਹ ਏਕਮਦੀਪ ਆ।
ਇਹ ਸਾਨੂੰ ਲਾਈਵ ਦੇ ਵਿੱਚ ਕਮੈਂਟ ਇਹਨਾਂ ਦੇ ਆਉਂਦੇ ਹੁੰਦੇ ਸੀਗੇ ਤੇ ਅਸੀਂ ਕਹਿੰਦੇ ਉਸ ਟਾਈਮ ਤਾਂ ਕੋਈ ਇੱਕ ਇਮੇਜੀਨੇਸ਼ਨ ਹੀ ਹੁੰਦੀ ਹੈ ਨਾ ਵੀ ਕੋਈ ਸਾਹਮਣੇ ਏਕਮਦੀਪ ਕਿਹੋ ਜਿਹੀ ਹੋਣੀ, ਠੀਕ ਹੈ, ਮਹਿਕਦੀਪ ਕਿਹੋ ਜਿਹੀ ਹੋਣੀ।
ਹਾਂ ਹਾਂ ਹਾਂ।
ਅੱਜ ਸਾਹਮਣੇ ਆ ਗਏ, ਬੜੇ ਹੀ ਭੋਲੇ ਜਿਹੇ ਚਿਹਰੇ ਨੇ।
ਨਹੀਂ ਨਹੀਂ ਨਹੀਂ, ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ ਸੱਚੀ ਮਿਲ ਕੇ। ਜੇ ਤੁਸੀਂ ਤੁਹਾਡਾ ਗੇੜਾ ਉੱਧਰ ਲੱਗਿਆ ਤੇ ਤੁਸੀਂ ਮੋਸਟ welcome, ਜਦੋਂ ਮਰਜ਼ੀ ਆਇਓ। ਹਾਂ ਹਾਂਜੀ।
ਠੀਕ ਠੀਕ।
ਲਓ ਜੀ, ਅੱਜ ਨਵੇਂ ਬੰਦੇ ਆਏ ਨੇ ਅਵਤਾਰ ਨੂੰ ਪਰਨਾ ਬੰਨਣ। ਕੱਲ ਕੀ ਨਾਂ ਸੀ ਉਹਦਾ? ਕੱਲ ਝਿੰਜਰ ਸੀ ਤੇ ਅੱਜ ਆਇਆ ਗੁਰਨਦਰ ਸਿੰਘ।
ਜਿੰਜਰ ਆਇਆ ਸੀ ਕੱਲ।
ਓਹੋ ਓਹੋ, ਇਹਨੇ ਆਪ ਵੀ ਬੜਾ ਸੋਹਣਾ ਪਰਨਾ ਬੰਨਿਆ। ਤੇ ਇਧਰ ਦੋ ਮੇਰੇ ਛੋਟੇ ਛੋਟੇ ਹੋਰ ਬੱਚੇ ਨੇ। ਇਹ ਕੀ ਨਾਂ ਹੈ?
ਗੁਰਸ਼ਰਨ।
ਗੁਰਸ਼ਰਨ, ਗੁਰਚਰਨ, ਗੁਰਸ਼ਰਨ ਤੇ ਗੁਰਚਰਨ।
ਗੁਰਚਰਨ।
ਸਾਰਿਆਂ ਦਾ ਸਟਾਰਟਿੰਗ ਨਾਮ ਗੁਰ ਤੋਂ ਨੇ।
ਹਾਂ, ਗੁਰ ਤੋਂ ਨੇ, ਬੜਾ ਵਧੀਆ ਲੱਗਦਾ ਹਨਾ।
ਗੁਰਨਦਰ, ਗੁਰਸ਼ਰਨ, ਗੁਰਚਰਨ।
ਚਰਨ।
ਗੁਰ।
ਚਲੋ ਚਲੋ, ਨਗਰ ਕੀਰਤਨ ਚ ਪਹੁੰਚੋ।
ਦੇਖੋ ਪਹਿਲਾਂ, ਦੇਖੋ ਸਹੀ ਲੱਗ ਰਿਹਾ, ਉਹਨੇ ਚਲੇ ਜਾਣਾ ਮੁੰਡੇ ਨੇ।
ਆ ਸਹੀ ਕਰ ਨਦਰ, ਉਰੇ ਆ, ਆ ਸਹੀ ਕਰ ਮਾੜਾ ਜਿਹਾ, ਇੱਥੋਂ ਇੱਥੋਂ ਸਹੀ ਕਰ। ਬਾਜ ਹੈਗਾ
ਹੈਗਾ ਹੈਗਾ ਮੁੰਡੇ ਦਾ।
ਕਿੱਥੇ ਆ? ਕਰ ਇਹਨੂੰ ਸਹੀ ਗੁਰਨਦਰ। ਕੱਲ ਵਾਲਾ ਬੜਾ ਘੈਂਟ ਸੀ, ਫਿਰ ਐਕਸਪਰਟ ਬੰਦਾ ਸੀ ਕੱਲ।
ਕੱਲ ਉਹਨੇ ਪਹਿਲਾਂ ਐ ਕਰਕੇ ਬੰਨਿਆ, ਫਿਰ ਉੱਧਰ ਐ ਲਪੇਟਤਾ ਉੱਪਰ ਨੂੰ।
ਠੀਕ ਨੇ, ਠੀਕ ਆ।
ਸਹੀ ਹੈ, ਸਹੀ ਹੈ, ਸਹੀ ਸਹੀ। Thank you.
ਨਹੀਂ ਨਹੀਂ, ਹਜੇ ਉਹ ਨਾ ਘਰੇ ਸਾਡੇ ਪਿੰਡ ਨਿਕਲਦਾ ਪਿਆ ਜੀ ਨਗਰ ਕੀਰਤਨ, ਪਰ ਸਾਨੂੰ ਬੇਭਾਗਿਆਂ ਨੂੰ ਪਤਾ ਨਹੀਂ ਤੇ ਅਸੀਂ ਜਾਣਾ ਹੈ ਤੇ ਸਾਡੇ ਕੋਲ ਦਰਸ਼ਨ ਸਿਰਫ ਗੇਟ ਅੱਗੇ ਖੜਾਂਗੇ, ਦਰਸ਼ਨ ਕਰਾਂਗੇ, ਜ਼ਿਆਦਾ ਨਾਲ ਨਹੀਂ ਜਾਇਆ ਜਾਣਾ ਗੁਰੂ ਪਿੱਛੇ ਸੰਗਤ ਦੇ। ਤੇ ਚਲੋ ਕੋਈ ਗੱਲ ਨਹੀਂ, ਇਹਨਾਂ ਮੱਥਾ ਟੇਕ ਲਾਂਗੇ। ਲਓ ਜੀ, ਅਸੀਂ ਮੱਥਾ ਟੇਕ ਆਏ ਆ ਤੇ ਤੁਸੀਂ ਮੱਥਾ ਟੇਕਣ ਨਹੀਂ ਗਈਆਂ? ਇਹ ਸਾਰੀ ਸੰਗਤ ਉਰੇ ਖੜੀ, ਮੱਥਾ ਟੇਕਣ ਨਹੀਂ ਗਏ? ਨਹੀਂ ਮੱਥਾ ਟੇਕਣ ਨਹੀਂ ਗਏ?
ਮੱਥਾ ਟੇਕਣ ਮੈਂ ਬੂਟ ਪਾਏ, ਮੈਂ ਤਾਂ ਨਹੀਂ ਗਈ।
ਮੈਂ ਆਪਾਂ ਤਾਂ ਲਾ ਕੇ ਗਏ ਪੈਰ ਬੂਟ। ਚੱਲ ਤੁਸੀਂ ਤਾਂ ਇੱਥੇ, ਅਸੀਂ ਤਾਂ ਜਾਣਾ ਏ, ਤੁਸੀਂ ਜਾਓ।
ਲੋ ਜੀ, ਜਾਂਦੇ ਜਾਂਦੇ ਸਾਨੂੰ ਬਲੇਸਿੰਗ ਮਿਲ ਗਿਆ, ਦਰਸ਼ਨ ਵੀ ਹੋ ਗਏ ਤੇ ਬਸ ਹੁਣ ਦਰਸ਼ਨ ਆਪਾਂ ਕਰ ਲਏ ਨੇ ਤੇ ਹੁਣ ਚੱਲੇ ਆਪਾਂ ਵਾਪਸੀ ਦੀ ਤਿਆਰੀ ਸੰਗਰੂਰ।
ਦਰਸ਼ਨ ਹੋ ਗਏ। ਹਾਂ, ਸੰਗਰੂਰ।
ਤੁਹਾਡੀ ਤਿਆਰੀ ਹੋ ਗਈ, ਤੁਸੀਂ ਧੋਖਾ ਦੇ ਗਏ।